ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਹੈ ਵੀਰੇ, ਉਹਦੇ 'ਚ ਨਾ ਬਹੁਤ ਖਾਸ ਧਿਆਨ ਗੱਲਾਂ ਜਿਹੜੀਆਂ ਨੇ, ਜਿਹੜਾ ਮੁੱਦਾ ਚਰਚਾ ਚੱਲ ਰਿਹਾ ਅੱਜ ਕੱਲ ਵੀ ਪੂਸਾ ਇੱਕ ਸੌ ਚੁਤਾਲੀ ਜਾਂ ਪੂਸਾ ਚੁਤਾਲੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵਿਕੂਗੀ ਯਾਰ। ਦੂਜਾ ਕੁਐਸਚਨ ਜਿਹੜਾ ਆਪਾਂ ਆਹ ਵੀਡੀਓ ਦੇ ਵਿੱਚ ਕਵਰ ਕਰਨਾ ਵੀ ਹਾਈਬ੍ਰਿਡ ਝੋਨਾ ਲਾਉਣਾ ਜੀ, ਉਹ ਵਿਕੂਗਾ ਪੰਜਾਬ ਦੇ ਵਿੱਚ? ਤੀਜਾ ਸਵਾਲ, ਜੇ pusa ਚੁਤਾਲੀ ਨਹੀਂ ਵਿਕੂਗੀ ਤਾਂ ਕਿਹੜੀਆਂ ਕਿਸਮਾਂ ਨੇ ਜਿਹੜੀਆਂ ਉਹ ਝੋਨੇ ਦੀਆਂ ਆਪਾਂ ਲਾ ਸਕਦੇ ਹਾਂ ਜਿਹੜੀਆਂ ਕਿ ਵਿਕਣਗੀਆਂ ਸਰਕਾਰੀ ਰੇਟ ਤੇ, ਤੇ ਹੁਣ ਪਨੀਰੀ ਬੀਜਣ ਦਾ ਕਿਹੜੀਆਂ ਕਿਸਮਾਂ ਦਾ ਟਾਈਮ ਆ? ਅੱਜ ਅਠਾਈ ਉਨੱਤੀ ਤਰੀਕ ਹੋ ਗਈ, ਠੀਕ ਹੈ, ਅਠਾਈ ਉਨੱਤੀ ਮਈ, ਤਾਂ ਇਹ ਤੋਂ ਬਾਅਦ ਜਿਹੜੀਆਂ ਪਨੀਰੀਆਂ ਆਪਾਂ ਕਿਹੜੀਆਂ ਬੀਜ ਸਕਦੇ ਹਾਂ। ਤਾਂ ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਤਿ ਸ਼੍ਰੀ ਅਕਾਲ ਜੀ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਵੀ ਸਤਿ ਸ਼੍ਰੀ ਅਕਾਲ ਜੀ। ਨਵੇਂ ਹੋ ਤਾਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਬਾਈ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਮੇਨ ਮੁੱਦਾ, ਕਹਿੰਦੇ ਭਗਵੰਤ ਮਾਨ ਦਾ ਬਿਆਨ ਆ ਗਿਆ ਵੀ ਜੇ ਤੁਸੀਂ pusa ਚੁਤਾਲੀ ਲਾਓਗੇ, ਪੂਸਾ ਲਾਓਗੇ, dogar pusa ਲਾਓਗੇ ਤਾਂ ਆ ਉਹਦੇ ਜ਼ਿੰਮੇਦਾਰ ਤੁਸੀਂ ਆਪ ਹੋਵੋਗੇ, ਠੀਕ ਹੈ। ਮਤਲਬ ਸਾਫ਼ ਤੇ ਸਪਸ਼ਟ ਕਹਿੰਦੇ ਵੀ ਅਸੀਂ ਤਾਂ ਚੱਕਦੇ ਹੀ ਨਹੀਂ। ਕਾਰਨ ਇਹਦਾ ਕੀ ਆ ਨਾ ਚੱਕਣ ਦਾ? ਕਹਿੰਦਾ ਪੂਸਾ ਚੁਤਾਲੀ ਡੇਢ ਸੌ ਦਿਨ ਲੈ ਜਾਂਦੀ ਆ, ਭਾਵ ਇਹਦੇ ਤੇ ਪਾਣੀ ਦੀ ਖਪਤ ਜ਼ਿਆਦੀ ਹੁੰਦੀ ਆ। ਪਰ pusa ਚੁਤਾਲੀ ਹੁੰਦੀ ਕਿੱਥੇ ਆ ਬਈ? ਡੇਢ ਨੰਬਰ ਪਾਣੀ ਤੱਕ ਵੀ ਹੋ ਜਾਂਦੀ ਆ, ਠੀਕ ਹੈ, ਵਾਹਣ ਦਰਮਿਆਨਾ ਵੀ ਹੋ ਤੱਕ ਵੀ ਹੋ ਜਾਂਦੀ ਆ। ਡਾਕਰ ਤੇ ਚੰਗੇ ਵਾਹਣ ਦੇ ਵਿੱਚ ਇਹ ਸੌ ਸੌ ਗੱਟਾ ਪਲੱਸ ਹੋਇਆ ਹੈਗਾ ਤੇ ਹੋ ਜਾਂਦਾ। ਮਸਲਾ ਬਸ ਕੀ ਆ ਵੀ ਕਿਸਾਨ ਦੇ ਜੇਬ 'ਚ ਪੈਸੇ ਨਾ ਆ ਜਾਣ। ਡੇਢ ਸੌ ਦਿਨ ਵਾਲੀਆਂ ਹੁਣ ਮੈਂ ਕਈ ਵੈਰਾਈਟੀਆਂ ਗਿਣਾ ਦਿੰਦਾ ਜਿਹੜੀਆਂ ਡੇਢ ਸੌ ਦਿਨ ਲੈ ਜਾਂਦੀਆਂ, ਪਰ ਉਹ ਸਰਕਾਰ ਨੂੰ ਨਹੀਂ ਦਿਖਦੀਆਂ। ਜਿਵੇਂ ਚੌਦਾਂ ਸੌ ਇੱਕ ਮੁੱਛਲ, ਇਹ ਵੀ ਲਗਭਗ ਡੇਢ ਸੌ ਦਿਨ ਲੈ ਜਾਂਦਾ, ਠੀਕ ਹੈ ਜੀ। ਪੀ ਆਰ ਇੱਕ ਸੌ ਇਕੱਤੀ, ਇਹ ਕਹਿੰਦੇ ਤਾਂ ਹੈਗੇ ਨੇ ਵੀ ਇੱਕ ਸੌ ਪੈਂਤੀ ਦਿਨਾਂ 'ਚ ਤਿਆਰ ਹੋ ਜਾਂਦਾ, ਪਰ ਇੱਕ ਸੌ ਚਾਲੀ ਪਲੱਸ ਦਿਨ ਇਹ ਵੀ ਲੈ ਜਾਂਦਾ ਚੰਗੇ ਵਾਹਣ ਦੇ ਵਿੱਚ। ਫਰਕ ਕਿੰਨਾ ਕੁ ਯਾਰ, ਦਸ ਦਿਨਾਂ ਦਾ ਫਰਕ ਆ ਸਾਰਾ। ਊਂ ਤੁਸੀਂ ਪਾਣੀ ਨਹੀਂ ਵੇਸਟ ਕਰਦੇ, ਬੰਦਾ ਪੁੱਛੇ ਹਨਾ, ਸਿਰਫ ਤੁਹਾਨੂੰ ਕਿਸਾਨ ਹੀ ਦਿਸਦਾ, ਹੋਰ ਤੁਹਾਨੂੰ ਕੋਈ ਇੰਡਸਟਰੀ ਨਹੀਂ ਦਿਸਦੀ। ਕਿਉਂ? ਕਿਉਂਕਿ ਉਹ ਟੈਕਸ ਭਰਦੇ ਨੇ, ਅਸੀਂ ਟੈਕਸ ਨਹੀਂ ਭਰਦੇ। ਰੌਲਾ ਇੱਥੇ ਹੀ ਆ ਨਾ ਗੱਲਾਂ। ਟੈਕਸ ਲਾ ਦੋਗੇ ਯਾਰ, ਪਤਾ ਹੀ ਆ ਤੁਹਾਡਾ ਲਾਓਗੇ, ਪਰ ਫਿਰ ਇਹ ਰੂਲ ਨਹੀਂ ਚੱਲਣਗੇ ਤੁਹਾਡੇ, ਠੀਕ ਹੈ ਬਈ। pusa ਚੁਤਾਲੀ ਵਿਕੂਗੀ ਜਾਂ ਨਹੀਂ ਵਿਕੂਗੀ? ਸ਼ੈਲਰਾਂ ਵਾਲਿਆਂ ਨੂੰ ਪੂਸਾ ਦੇ ਵਿੱਚ ਬਹੁਤ ਫਾਇਦਾ, ਬਹੁਤ ਜ਼ਿਆਦਾ ਫਾਇਦਾ, ਕਿਉਂਕਿ ਇਹਦਾ ਟੋਟਾ ਨਹੀਂ ਹੁੰਦਾ, ਚੌਲ ਦੀ ਕੁਆਲਿਟੀ ਬਹੁਤ ਵਧੀਆ ਬਣਦੀ ਆ। ਪਰ ਹੁਣ ਆੜ੍ਹਤੀਆਂ ਦੀ, ਸ਼ੈਲਰ ਵਾਲਿਆਂ ਦੀ ਤੇ ਭਗਵੰਤ ਮਾਨ ਦੀ ਮੀਟਿੰਗ ਹੋਈ ਸੀ ਇੱਕ, ਉਹਦੇ ਵਿੱਚ ਜਦੋਂ ਭਗਵੰਤ ਮਾਨ ਸੀ ਐਮ ਨੇ ਆਪਣੇ ਨੇ ਉੱਤੋਂ ਚੂੜੀ ਕੱਸਤੀ ਵੀ ਭਾਈ ਵਿਕਣੀ ਨਹੀਂ, ਤਾਂ ਹੁਣ ਸ਼ੈਲਰ ਜਿ ਮਾਲਕ ਆੜ੍ਹਤੀਏ ਜਿਨ੍ਹਾਂ ਨੇ ਬਜਾਇਆ ਸੀ ਵੀ ਬੀਜ ਦੋ ਕੋਈ ਨਾ ਚੱਕ ਲਾਂਗੇ, ਇਹ ਤਾਂ ਵਿਕੀ ਜਾਣੀ ਹੈ, ਤਾਂ ਸੌ ਰੁਪਿਆ ਮਹਿੰਗੀ ਵੀ ਵਿਕੂਗੀ, ਹਨਾ। ਨੋ ਡਾਊਟ ਕੋਈ ਵੀ ਚੀਜ਼ ਚਾਹੇ ਤੁਸੀਂ ਕੁਛ ਵੀ ਬੀਜ ਦਿਓ ਖੇਤ ਦੇ ਵਿੱਚ, ਉਹ ਵਿਕਣੋਂ ਤਾਂ ਨਹੀਂ ਰਹਿੰਦੀ।
ਖੱਜਲ ਖਵਾਰੀ ਹੋ ਸਕਦੀ ਆ, ਸਿੱਧੀ ਜੀ ਗੱਲ ਆ। ਤਾਂ ਹੁਣ ਇੱਥੇ ਦੋ ਤਰ੍ਹਾਂ ਦੇ ਕਿਸਾਨ ਹੁੰਦੇ ਆ, ਇੱਕ ਤਾਂ ਜਿਹੜੇ ਮਗਰ ਲੱਗਦੇ ਆ ਕਿਸੇ ਦੇ, ਠੀਕ ਹੈ, ਇੱਕ ਜਿਹੜੇ ਅਟਲ ਰਹਿੰਦੇ ਨੇ ਵੀ ਕੋਈ ਚੱਕਰ ਨਹੀਂ ਯਾਰ ਦੇਖੀ ਜਾਊਗੀ, ਹਨਾ। ਤਾਂ ਜਿੱਥੇ ਵੀ ਰਿਸਕ ਲਓਗੇ ਤੁਸੀਂ ਦੇਖੀ ਜਾਊਗੀ, ਉੱਥੇ ਤੁਹਾਨੂੰ ਫਾਇਦਾ ਹੀ ਹੋਊਗਾ। ਜਿੱਥੇ ਤੁਸੀਂ ਹਥਿਆਰ ਡੇਗ ਤੇ ਵੀ ਯਾਰ ਕੰਮ ਤਾਂ ਟੇਢਾ ਹੋ ਗਿਆ, ਹੋਰ ਵੈਰਾਈਟੀ ਲਾ ਲਈਏ, ਉੱਥੇ ਤੁਹਾਡਾ ਨੁਕਸਾਨ ਹੀ ਨੁਕਸਾਨ ਆ। ਪਰ ਫਿਰ ਵੀ ਆਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸੂਗਾ ਵੀ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਆਪਾਂ ਲਾ ਸਕਦੇ ਹਾਂ ਜੇ ਤੁਸੀਂ pusa 44 ਨਹੀਂ ਲਾਉਣੀ, ਠੀਕ ਹੈ। ਬੈਨ ਆ ਪੂਰਾ ਬੀ ਹੈ ਜਿਹੜਾ ਇਹ ਲਗਭਗ ਤੀਹ ਪਰਸੈਂਟ ਰਕਬੇ ਦੇ ਵਿੱਚ ਲੱਗੂਗਾ ਪੂਰੇ ਪੰਜਾਬ ਦੇ ਵਿੱਚ, ਤੀਹ ਪਰਸੈਂਟ ਰਕਬਾ ਮਾਝਾ ਮਾਲਵਾ ਦੁਆਬੇ ਦੇ ਵਿੱਚ, ਜਿਹੜਾ ਕਿ ਪਿਛਲੀ ਵਾਰੀ ਇਹ ਘਟ ਕੇ ਦਸ ਪਰਸੈਂਟ ਹੀ ਰਹਿ ਗਿਆ ਸੀ, ਇਸ ਵਾਰ ਬਹੁਤ ਲੱਗੂਗਾ, ਹਨਾ। ਤੇ ਦੋ ਤਰ੍ਹਾਂ ਦੇ ਕਿਸਾਨ ਜਿਵੇਂ ਮੈਂ ਕਿਹਾ, ਇੱਕ ਤਾਂ ਕਹਿੰਦੇ ਵੀ ਲਾਵਾਂਗੇ ਲਾਵਾਂਗੇ ਕੋਈ ਚੱਕਰ ਨਹੀਂ ਯਾਰ ਦੇਖੀ ਜਾਊ, ਕਾਰਡ ਤੇ ਦੇ ਦਾਂਗੇ, ਹਨਾ। ਜੇ ਤੁਹਾਡਾ ਸੌ ਗੱਟਾ ਵੀ ਹੁੰਦਾ ਯਾਰ, ਠੀਕ ਹੈ, ਉਹਦੇ ਵਿੱਚੋਂ ਦਸ ਗੱਟੇ ਕਾਰਡ ਤੇ ਵੀ ਚਲੇ ਗਏ, ਨੱਬੇ ਗੱਟੇ ਤਾਂ ਫਿਰ ਵੀ ਤੁਹਾਨੂੰ ਪ੍ਰੋਫਿਟ ਹੀ ਆ ਨਾ ਯਾਰ, ਸਿੱਧੀ ਜੀ ਗੱਲ ਆ, ਸੋਚਣ ਵਾਲੀ ਗੱਲ ਆ, ਤਾਂ ਘਬਰਾਉਣ ਦੀ ਲੋੜ ਨਹੀਂ। ਇੱਕ ਤਾਂ ਆਹ ਆਹ ਕਿਸਾਨ ਨੇ ਵੀ ਕੋਈ ਚੱਕਰ ਨਹੀਂ, ਦਸ ਗੱਟੇ ਜੇ ਕਾਰਡ ਤੇ ਚਲੇ ਗਏ ਕਿੱਡੀ ਕੁ ਗੱਲ ਆ ਯਾਰ, ਫਿਰ ਵੀ ਬਾਕੀਆਂ ਨਾਲੋਂ ਝੋਨਾ ਵਧੀਆ ਹੋ ਜਾਊਗਾ, ਹਨਾ। ਪਰ ਇੱਕ ਕਿਸਾਨ ਉਹ ਨੇ ਵੀ ਯਾਰ ਕੋਈ ਚੱਕਰ ਨਹੀਂ, ਪੀ ਆਰ ਇੱਕ ਸੌ ਛੱਬੀ ਲਾ ਲਾਂਗੇ ਜਾਂ ਪੀ ਆਰ ਇੱਕ ਸੌ ਇਕੱਤੀ ਲਾ ਲਾਂਗੇ ਜਾਂ ਸੀ ਆਰ ਵਾਲਿਆਂ ਦਾ ਲਾ ਲਾਂਗੇ ਕੋਈ, ਹਨਾ, ਝੋਨਾ, ਜਾਂ ਸੁਪਰੀਮ ਲਾ ਲਾਂਗੇ ਜਾਂ ਪੰਜਾਬ ਨੰਬਰ ਇੱਕ ਲਾ ਲਾਂਗੇ, ਵੀ ਉਹ ਵੀ ਯਾਰ ਅੱਸੀ ਪਚਾਸੀ ਗੱਟੇ ਜੇ ਹੋ ਗਈ ਤਾਂ ਟੈਨਸ਼ਨ ਤਾਂ ਨਹੀਂ ਕੋਈ ਯਾਰ, ਖੱਜਲ ਖਵਾਰੀ ਤਾਂ ਨਹੀਂ ਨਾ, ਵਿਕ ਤਾਂ ਜਾਊਗੀ। ਤਾਂ ਇਹ ਹੁਣ ਤੁਸੀਂ ਚੂਜ਼ ਕਰਨਾ। ਜੇ ਤਾਂ ਸਿੱਧੀ ਜੀ ਗੱਲ ਆ, ਪਨੀਰੀ ਬੀਜ ਰੱਖੀ ਆ ਭਾਈ, ਚੱਕ ਦੋ ਰੇਸ, ਕੋਈ ਚੱਕਰ ਨਹੀਂ। ਜੇ ਤੁਸੀਂ ਪਨੀਰੀ ਨਹੀਂ ਬੀਜੀ, ਰਿਸਕ ਨਹੀਂ ਲੈਣਾ, ਤਾਂ ਅੱਧਾ ਅੱਧਾ ਕਰ ਲਓ ਬਾਈ, ਬਾਕੀ ਕਰੋ ਆਪਦੀ ਮਰਜ਼ੀ, ਸੁਣੋ ਸਭ ਦੀ, ਸਿੱਧੀ ਜੀ ਗੱਲ ਆਪਣੀ ਤਾਂ ਆਹੀ ਗੱਲ ਆ। ਤਾਂ ਵਿਕਣ ਨਾ ਵਿਕਣ ਵਾਲੀ ਗੱਲ ਤੁਹਾਨੂੰ ਇੱਥੇ ਮੈਂ ਸਾਰੀ ਸਾਫ਼ ਸਪਸ਼ਟ ਦੱਸਤੀ। ਹਾਈਬ੍ਰਿਡ ਵਿਕੂਗਾ ਕਿ ਨਾ ਵਿਕੂਗਾ? ਹਾਈਬ੍ਰਿਡ ਦਾ ਪਹਿਲਾਂ ਬਾਈ ਫੈਸਲਾ ਲਮਕਾਤਾ ਹਾਈ ਕੋਰਟ ਪੰਜਾਬ ਕੋਰਟ ਦੇ ਵਿੱਚ ਲਾ ਕੇ, ਦੋ ਤਰੀਕ ਨੂੰ ਫੈਸਲਾ ਸੀ, ਫਿਰ ਪੰਜ ਨੂੰ ਆਇਆ, ਫਿਰ ਬਾਰਾਂ ਤੇਰਾਂ ਕਰਤੀ, ਫਿਰ ਉੱਨੀ ਨੂੰ ਕਰਤਾ, ਹਨਾ, ਐ ਸਿਸਟਮ ਵਧੀ ਗਿਆ। ਹੁਣ ਜਿੱਥੇ ਨੋਟੀਫਿਕੇਸ਼ਨ ਦੇ ਉੱਤੇ ਆਉਂਦਾ ਉੱਥੇ ਰਾਖਵਾਂ ਰੱਖ ਲਿਆ, ਅਨਅਵੇਲੇਬਲ ਆਈ ਜਾਂਦਾ ਵੀ ਹਜੇ ਰਾਖਵਾਂ ਹੀ ਰੱਖ ਲਿਆ, ਹਨਾ। ਤਾਂ ਹਾਈਬ੍ਰਿਡ ਬਹੁਤ ਰਕਬੇ ਦੇ ਵਿੱਚ ਲੱਗਦਾ ਬਈ, ਪਚੱਤਰ ਜ਼ੀਰੋ ਇੱਕ ਬਹੁਤ ਰਕਬੇ ਦੇ ਵਿੱਚ ਲੱਗਿਆ, ਅਠਾਈ ਪੀ ਸਤਾਹਠ ਮਾਨਸਾ, ਸਰਦੂਲਗੜ੍ਹ, ਝੁਨੀਰ, ਠੀਕ ਹੈ, ਮੁਕਤਸਰ, ਗਿੱਦੜਬਾਹਾ, ਉੱਥੇ ਅਠਾਈ ਪੀ ਸਤਾਹਠ ਬਹੁਤ ਲੱਗਿਆ ਬਈ। ਹੋਰ ਬਹੁਤ ਬੀਜ ਨੇ, sava ਤਿਹੱਤਰ ਜ਼ੀਰੋ ਇੱਕ ਬਹੁਤ ਲੱਗਦਾ ਵੀਰੇ ਮੱਕੀ ਵਾਲੇ ਵਾਹਣਾਂ 'ਚ, ਹਨਾ। ਤਾਂ ਹਾਈਬ੍ਰਿਡ ਦਾ ਰਕਬਾ ਜ਼ਰੂਰ ਘਟਿਆ ਇਸ ਵਾਰ, ਪੂਸ਼ਾ ਦਾ ਜ਼ਰੂਰ ਵਧਿਆ ਇਸ ਵਾਰ। ਇਹਨਾਂ ਦੋਨਾਂ ਦੇ ਚੱਕਰਾਂ ਦੇ ਵਿੱਚ ਬਾਸਮਤੀ ਦਾ ਰਕਬਾ ਵੀ ਵਧਣ ਦੀ ਪੂਰੀ ਪੂਰੀ ਸੰਭਾਵਨਾ। ਹੁਣ ਉਹਦੇ ਤੇ ਵੀ ਕਰੀ ਜਾਂਦੇ ਵੀ ਅਠਾਰਾਂ ਪਚਾਸੀ ਨਾ ਲਾਇਓ ਜੀ, ਸ਼ੈਲਰ ਵਾਲਿਆਂ ਦਾ ਟੋਟਾ ਐ ਆ ਉਹ ਆ। ਅਠਾਰਾਂ ਪਚਾਸੀ ਐਤਕੀ ਬਹੁਤ ਲੱਗੂਗੀ ਤੇ ਰੇਟ ਵੀ ਉਹਦਾ ਸਤਾਰਾਂ ਅਠਾਰਾਂ ਦੇ ਲਗਭਗ ਬਰਾਬਰ ਜੇ ਹੀ ਰਹੂਗਾ ਆਈਡੀਆ, ਠੀਕ ਹੈ। ਸਤਾਰਾਂ ਅਠਾਰਾਂ ਤੇ ਅਠਾਰਾਂ ਪਚਾਸੀ ਬਹੁਤ ਰਕਬੇ ਦੇ ਵਿੱਚ ਲੱਗੂਗੀ। ਹੁਣ ਆ ਗਿਆ ਮੁੱਦਾ ਵੀ ਕਿਹੜੀਆਂ ਲਾਈਏ ਜੇ pusa 44 ਵੀ ਨਹੀਂ ਲਾਉਣਾ, ਹਾਈਬ੍ਰਿਡ ਵੀ ਨਹੀਂ ਲਾਉਣਾ ਵੀਰੇ, ਉਨੱਤੀ ਅਠਾਈ ਮਈ ਤੋਂ ਬਾਅਦ ਕਿਹੜੀ ਪਨੀਰੀ ਬੀਜ ਸਕਦੇ ਆ? ਸਭ ਤੋਂ ਪਹਿਲੀ ਤੁਸੀਂ ਜਾ ਸਕਦੇ ਹੋ ਵੀਰੇ ਬਾਸਮਤੀ ਵਾਲੇ ਪਾਸੇ।
ਬਾਸਮਤੀ ਦੀਆਂ ਕਿਹੜੀਆਂ ਦੋ ਦੋ ਕਿਸਮਾਂ ਲਾਉਣੀਆਂ, ਬਸ ਦੋ ਨਾਲ ਹੀ ਪੰਗਾ ਲਿਓ, ਅਠਾਰਾਂ ਪਚਾਸੀ ਇੱਕ ਤਾਂ ਇੱਕ ਸਤਾਰਾਂ ਅਠਾਰਾਂ, ਇਹਨਾਂ ਦੋਨਾਂ ਦੇ ਵਿੱਚੋਂ ਕੋਈ ਮਰਜ਼ੀ ਲਾ ਲਿਓ। ਪੂਰੀ ਵੀਡੀਓ ਚੈਨਲ ਦੇ ਉੱਤੇ ਆਪਣੀ ਪਲੇਲਿਸਟ ਦੇ ਵਿੱਚ ਪਈ ਆ ਵੀ ਕਿਹੜੀ ਵਧੀਆ, ਠੀਕ ਹੈ। ਆਹ ਲਾਉਣੀ ਆ ਤਾਂ ਵੀਰੇ ਬੀ ਚੱਜ ਦੀ ਕੁਆਲਿਟੀ ਦਾ ਲਿਓ, ਹਰੀਹਰ ਦਾ ਲੈ ਲਿਓ, ਸੁਪਰੀਮ ਵਾਲਿਆਂ ਦਾ ਲੈ ਲਿਓ, ਕਰਨਾਲ ਵਾਲਿਆਂ ਦਾ ਲੈ ਲਿਓ, ਤੇ ਸ਼ਕਤੀ ਵਰਧਕ ਦਾ ਤਾਂ ਸਭ ਤੋਂ ਬੈਸਟ ਹੀ ਹੈ। ਸਤਾਰਾਂ ਅਠਾਰਾਂ ਬਈ ਯੂਨੀਵਰਸਿਟੀ ਦਾ ਲੈ ਸਕਦੇ ਹੋ, ਹੋਰ ਕਿਤੋਂ ਵੀ ਤੁਹਾਨੂੰ ਮਿਲ ਜੂਗਾ, ਆਮ ਵੀ ਇਹ ਮਿਲੂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਸੱਤ ਸੌ ਤੋਂ ਲੈ ਕੇ ਨੌ ਸੌ ਰੁਪਏ ਦੀ ਥੈਲੀ ਬਾਜ਼ਾਰ ਦੇ ਵਿੱਚ ਵਿਕੀ ਜਾਂਦੀ ਹੈ ਚਾਰ ਕਿੱਲੋ ਦੀ, ਠੀਕ ਹੈ ਜੀ। ਇਹਨਾਂ ਦੋਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਲਾ ਸਕਦੇ ਹੋ। ਉਨੱਤੀ ਮਈ ਤੋਂ ਲੈ ਕੇ ਬਈ ਨੌ ਜੂਨ ਤੱਕ ਦੋਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਲਾ ਲਿਓ। ਜਿਹੜੀ ਮੈਂ ਲਾਉਂਗਾ ਉਹ ਸਤਾਰਾਂ ਅਠਾਰਾਂ ਵੀ ਲਾਉਂਗਾ, ਕੁਛ ਰਕਬਾ ਅਠਾਰਾਂ ਪਚਾਸੀ ਦਾ ਵੀ ਲਾਉਂਗਾ। ਪੰਜ ਜੂਨ ਨੂੰ ਮੈਂ ਪਨੀਰੀ ਬੀਜੂੰਗਾ, ਕੁਛ ਕੁਛ ਇਕੱਤੀ ਮਈ ਨੂੰ ਬੀਜੂੰਗਾ ਜਦੋਂ ਸੂਤ ਜਿਹਾ ਲੱਗਿਆ। ਸ਼ਿਫਟਾਂ ਦੇ ਵਿੱਚ ਮੈਂ ਪਨੀਰੀ ਬੀਜਦਾ ਹੁੰਦਾ, ਤਾਂ ਜੋ ਜਦੋਂ ਲਾਉਣੇ ਆ ਉਦੋਂ ਪੱਕੜ ਜਾਣਾ ਹੋ ਜੇ ਕੰਮ। ਹੋਰ ਕਿਹੜਾ ਝੋਨਾ ਲਾ ਸਕਦੇ ਆ? ਜੇ ਬਾਸਮਤੀ ਨਹੀਂ ਲਾਉਣੀ, ਆਪਾਂ ਝੋਨੇ ਦੇ ਵਿੱਚ ਜਾਣਾ, ਤਾਂ ਪੀ ਆਰ ਇੱਕ ਸੌ ਛੱਬੀ ਜਿਹੜਾ ਲਾਉਣਾ ਬਈ ਉਹ ਪੰਜ ਜੂਨ ਤੋਂ ਬਾਅਦ ਬਾਅਦ ਲਾਇਓ, ਸਿੱਧੀ ਜੀ ਗੱਲ ਹੈ, ਠੀਕ ਹੈ। ਜੇ ਦਸ ਜੂਨ ਨੂੰ ਤੁਸੀਂ ਖੇਤ ਦੇ ਵਿੱਚ ਪਨੀਰੀ ਬੀਜੋਗੇ ਤਾਂ ਮੈਂ ਕਹਿੰਦਾ ਲਹਿਟੇ ਆ ਜਾਣਗੇ, ਨਜ਼ਾਰਾ ਹੀ ਆ ਜਾਊਗਾ ਤੁਹਾਨੂੰ ਝਾੜ ਖਾਣ, ਠੀਕ ਹੈ। ਪੀ ਆਰ ਇੱਕ ਸੌ ਛੱਬੀ ਲਾ ਸਕਦੇ ਆ। ਟਾਈਮ ਪੰਜਾਬ ਨੰਬਰ ਇੱਕ ਇਹ ਵੀ ਲਾ ਸਕਦੇ ਹੋ, ਬਹੁਤ ਡਿਮਾਂਡ ਦੇ ਵਿੱਚ ਆ, ਦਸ ਪਰਸੈਂਟ ਰਕਬੇ ਦੇ ਵਿੱਚ ਤਕਰੀਬਨ ਇਹ ਮਾਲਵੇ ਏਰੀਏ ਦੇ ਵਿੱਚ ਇਹਨੇ ਪੂਰਾ ਰਾਜ ਕਰਿਆ, ਇਹ ਵੀ ਤੁਸੀਂ ਲਾ ਸਕਦੇ ਹੋ, ਪਰ ਪਹਿਲਾਂ ਵਾਲੀ ਪਨੀਰੀ ਬੀਜੀ ਨਾਲੋਂ ਇਹਦਾ ਝਾੜ ਦਾ ਵਿੱਚ ਫਰਕ ਤੁਹਾਨੂੰ ਨਜ਼ਰ ਆਊਗਾ। ਪੀ ਆਰ ਇੱਕ ਸੌ ਇਕੱਤੀ ਤਾਂ ਲਾ ਹੀ ਸਕਦੇ ਹਾਂ ਬਈ, ਠੀਕ ਹੈ, ਪੰਜ ਜੂਨ ਤੋਂ ਪਹਿਲਾਂ ਪਹਿਲਾਂ। ਤਾਂ ਆਹ ਝੋਨਿਆਂ ਵੱਲ ਤੁਸੀਂ ਜਾ ਸਕਦੇ ਹੋ, ਮੇਨ ਹੋਰ ਵੱਲ ਜਾਣ ਦੀ ਲੋੜ ਨਹੀਂ। ਜਿੰਨੇ ਪੀ ਆਰ ਲਾਓਗੇ ਉਨੇ ਸੌਖੇ ਰਹੋਗੇ ਬਈ, ਠੀਕ ਹੈ। ਹੋਰ ਵੈਰਾਈਟੀਆਂ ਜਿਹੜੀਆਂ ਆਪਾਂ ਵੀਡੀਓ ਪਾਉਂਦੇ ਰਹਾਂਗੇ, ਮੇਨ ਤੁਸੀਂ ਕਰੋ ਆਪਦੀ ਮਰਜ਼ੀ। ਜ਼ਿਮੀਂਦਾਰ ਦਾ ਜਿਹੜਾ ਨਾ ਮਾਈਂਡ ਹੁੰਦਾ, ਦਿਲ ਹੁੰਦਾ, ਮੈਂ ਵੀ ਜ਼ਿਮੀਂਦਾਰ ਆ, ਜੇ ਕੋਈ ਤੀਜਾ ਭਰਾ ਆ ਕੇ ਕਹਿ ਦੇ ਵੀ ਯਾਰ ਆਹ ਤਾਂ ਗਲਤ ਕਰ ਲਿਆ, ਉੱਥੇ ਹੀ ਡੋਲ ਜਾਂਦੇ ਆਪਾਂ। ਜੇ ਆਪਾਂ ਬੀਜ ਵੀ ਲੈਣ ਜਾਈਏ ਦੁਕਾਨ ਤੇ, ਘਰੋਂ ਧਾਰ ਕੇ ਲੈ ਕੇ ਜਾਂਦੇ ਆ ਵੀ ਆਹ ਲੈਣਾ, ਪਰ ਉੱਥੇ ਜਦੋਂ ਚਾਰ ਜ਼ਿਮੀਂਦਾਰ ਭਾਈ ਆਪਣੇ ਬੈਠੇ ਹੁੰਦੇ ਆ, ਉਹ ਗੱਲਾਂ ਚੱਲਦੀਆਂ ਨੇ ਹਨਾ, ਜਾਂ ਦੁਕਾਨਦਾਰ ਨਹੀਂ, ਉਹਦੇ ਕੋਲੇ ਬੀਜ ਹੈ ਨਹੀਂ, ਉਹਨੇ ਮੋਲਡ ਕਰਤਾ, ਤਾਂ ਆਪਾਂ ਉਹੀ ਬੀਜ ਲੈ ਕੇ ਆਵਾਂਗੇ। ਨੱਬੇ ਪਰਸੈਂਟ ਕਿਸਾਨ, ਸਿਰਫ ਦਸ ਪਰਸੈਂਟ ਹੀ ਮੇਰੇ ਵਰਗੇ ਹੁੰਦੇ ਆ ਵੀ ਕੋਈ ਨਾ ਜੇ ਨਹੀਂ ਮਿਲਿਆ ਕੋਈ ਨਾ ਹੋਰ ਕਿਤੋਂ ਲੈ ਲਾਂਗੇ। ਨੱਬੇ ਪਰਸੈਂਟ ਕਿਸਾਨ ਉਹੀ ਨੇ ਜਿਹੜਾ ਚਕਾਤਾ ਚੱਕਤੀ ਰੇਸ, ਜਾਂ ਗਵਾਂਢੀ ਨੇ ਕਹਿਤਾ, ਐ ਨਹੀਂ ਦੇਖਣਾ ਵੀ ਮੇਰੇ ਖੇਤ ਦੇ ਵਿੱਚ ਪਿਛਲੀ ਵਾਰੀ ਕੀ ਹੋਇਆ ਸੀ, ਵਿਉਂਤਬੰਦੀ ਕੋਈ ਨਹੀਂ, ਠੀਕ ਹੈ ਬਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਤੇ ਮਿਲਾਂਗੇ। Thank you so much.